ਨਸ਼ਾ ਛੱਡੋ ਕੋਹੜ ਕੱਢੋ ਮੁਹਿੰਮ ਦੇ ਤਹਿਤ DR.B.D.SACHDEVA welfare memorial society ਵੱਲੋਂ ਆਮ ਆਦਮੀ ਪਾਰਟੀ ਦੇ ਕੌਂਸਲਰ ਪੂਜਾ ਲੁਥਰਾ ਸਚਦੇਵਾ ਅਤੇ ਉਹਨਾਂ ਦੇ ਪਤੀ ਬੰਟੀ ਸਚਦੇਵਾ ਵੱਲੋਂ ਪੂਰੇ ਜ਼ਿਲ੍ਹੇ ਵਿੱਚ ਇੱਕ ਮੁਹਿੰਮ ਚਲਾਈ ਗਈ ਹੈ, ਜਿਸ ਤਹਿਤ ਨਸ਼ਾ ਛੱਡੋ ਕੋਹੜ ਕੱਢੋ, ਨਸ਼ਾ ਛੱਡੋ ਕੋਹੜ ਕੱਢੋ ਦੇ ਤਹਿਤ ਖੇਡਾਂ ਵੱਲ ਯੁਵਾਵਾਂ ਨੂੰ ਪ੍ਰਫੁੱਲਿਤ ਕਰਨ ਲਈ ਵੱਖ-ਵੱਖ ਤਰ੍ਹਾਂ ਦੀ ਸਕੀਮਾਂ ਚਲਾਈਆਂ ਜਾਂਦੀਆਂ ਹਨ, ਮਦਦ ਕੀਤੀ ਜਾਂਦੀ ਹੈ। ਅੱਜ ਇਸੇ ਲੜੀ ਤਹਿਤ ਉਹ ਫਾਜ਼ਿਲਕਾ ਫਿਰੋਜ਼ਪੁਰ ਰੋਡ ਤੇ ਬਣੇ ਭਲਵਾਨ ਮੰਗਲ ਸਿੰਘ ਦੇ ਅਖਾੜੇ ਤੇ ਪੁੱਜੇ, ਜਿੱਥੇ ਬੱਚਿਆਂ ਨੂੰ ਭਲਵਾਨੀ ਦੇ ਗੁਰ ਸਿਖਾਏ ਜਾਂਦੇ ਹਨ, ਜਿੱਥੇ ਤੁਸੀਂ ਕੈਮਰੇ ਤੇ ਵੇਖ ਰਹੇ ਹੋ ਕਿਸ ਤਰ੍ਹਾਂ ਬੱਚਿਆਂ ਨੂੰ ਭਲਵਾਨੀ ਦੇ ਗੁਰ ਸਿਖਾਏ ਜਾਂਦੇ ਹਨ ਤੇ ਕਿਵੇਂ ਭਲਵਾਨੀ ਕੀਤੀ ਜਾਣੀ ਹੈ ਤੇ ਸਰੀਰ ਨੂੰ ਤੰਦਰੁਸਤ ਰੱਖਿਆ ਜਾਣਾ ਹੈ, ਚਾਹੇ ਇੱਕ ਰੱਸੇ ਨਾਲ ਵ੍ਰਿਕਸ਼ ਤੇ ਚੜ੍ਹਨਾ ਹੋਵੇ, ਚਾਹੇ ਮਿੱਟੀ 'ਚ ਘੋਲ ਕਰਨੀ ਹੋਵੇ। ਇਹ ਤਾਂ ਹੀ ਸੰਭਵ ਹੈ ਜੇਕਰ ਨਸ਼ੇ ਤੋਂ ਦੂਰ ਰਿਹਾ ਜਾਵੇਗਾ। ਕਹਿੰਦੇ ਹਨ ਵੀ ਆਦਤ ਕਿਵੇਂ ਛੁਡਾਈ ਜਾਣੀ ਹੈ, ਇੱਕ ਆਦਤ ਨੂੰ ਛੁਡਾਉਣ ਲਈ ਦੂਜੀ ਆਦਤ ਲਾਣੀ ਜ਼ਰੂਰੀ ਹੈ ਅਤੇ ਇਸ ਤਹਿਤ DR.B.D.SACHDEVA welfare society ਕੰਮ ਕਰ ਰਹੀ ਹੈ। ਨਸ਼ੇ ਨੂੰ ਛੁਡਾਉਣ ਲਈ ਖੇਡਾਂ ਨੂੰ ਪ੍ਰਫੁੱਲਿਤ ਕਰਨ ਵਾਲਿਆਂ ਦੀ ਹਰ ਸੰਭਵ ਮਦਦ DR.B.D.SACHDEVA welfare memorial society ਵੱਲੋਂ ਕੌਂਸਲਰ ਪੂਜਾ ਲੁਥਰਾ ਸਚਦੇਵਾ ਅਤੇ ਚੇਅਰਮੈਨ ਬੰਟੀ ਸਚਦੇਵਾ ਵੱਲੋਂ ਕੀਤੀ ਜਾਂਦੀ ਹੈ। ਇਸੇ ਤਹਿਤ ਉਹ ਅੱਜ ਭਲਵਾਨ ਮੰਗਲ ਸਿੰਘ ਦੇ ਅਖਾੜੇ ਤੇ ਪੁੱਜੇ ਅਤੇ ਉੱਥੇ ਵਿਦਿਆਰਥੀਆਂ ਨੂੰ ਜ਼ਰੂਰਤ ਦੀਆਂ ਖੇਡਾਂ ਦੀਆਂ, ਭਲਵਾਨੀ ਦੀਆਂ ਚੀਜ਼ਾਂ ਉਹਨਾਂ ਨੂੰ ਪੁੱਛ ਕੇ ਉਹਨਾਂ ਨੂੰ ਮੁਹੱਈਆ ਕਰਾਈਆਂ ਅਤੇ ਕਿਹਾ ਵੀ ਅਗਲੀ ਵੀ ਹਰ ਜੋ ਮਦਦ ਉਹ ਮੰਗਣਗੇ, ਉਹਨਾਂ ਨੂੰ ਦਿੱਤੀ ਜਾਵੇਗੀ। ਜਿੱਥੇ ਬੋਲਦੇ ਭਲਵਾਨਾਂ ਨੇ ਅਤੇ BD Sachdeva memorial welfare society ਤੋਂ ਪੂਜਾ ਲੁਥਰਾ ਸਚਦੇਵਾ ਅਤੇ ਚੇਅਰਮੈਨ ਬੰਟੀ ਸਚਦੇਵਾ ਅਜੇ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਅਖਾੜੇ 'ਚ ਮੈਡਮ ਪੂਜਾ ਲੁਥਰਾ ਮੈਮ ਆਏ ਸੀ, ਸਾਨੂੰ ਮੈਟ ਸ਼ੂਟ ਦੇ ਕੇ ਚੱਲੇ ਸੀ। ਇਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ।
ਬਸ। ਇੰਨਾ ਸੋਹਣਾ ਬੋਲਦੇ ਆ।
ਠੀਕ ਹੈ। ਸਭ ਤੋਂ ਵੱਡੀ ਜਿਹੜੀ ਗੱਲ ਹੈ ਕਿ ਵੱਡਿਆਂ ਦੇ ਨਾਲ ਨਾਲ ਇੱਥੇ ਛੋਟੇ ਛੋਟੇ ਬੱਚੇ ਵੀ ਜਿਹੜੇ ਨੇ, ਉਹ ਕੁਸ਼ਤੀ ਪ੍ਰੈਕਟਿਸ ਕਰ ਰਹੇ ਨੇ। ਸਕੂਲੋਂ ਪੜ੍ਹ ਕੇ ਆਉਣ ਤੋਂ ਬਾਅਦ ਜਿਹੜਾ ਇਹ ਆਪਣਾ ਟਾਈਮ ਕੱਢ ਕੇ ਇੱਥੇ 3 ਤੋਂ 4 ਘੰਟੇ ਜਿਹੜੀ ਲਗਾਤਾਰ ਪ੍ਰੈਕਟਿਸ ਕਰਦੇ ਨੇ। ਜਿੱਥੇ ਅੱਜ ਦਾ ਟਾਈਮ ਮੋਬਾਈਲ ਦਾ ਯੁੱਗ ਹੈ ਔਰ ਕਿਤੇ ਨਾ ਕਿਤੇ ਅਸੀਂ ਇਹ ਕਹਿੰਦੇ ਹਾਂ ਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਰਸਤਾ ਭਟਕਦੀ ਜਾ ਰਹੀ ਹੈ, ਪਰ ਮੈਨੂੰ ਇਹਨਾਂ ਨੂੰ ਵੇਖ ਕੇ ਹੋਰ ਵਿਸ਼ਵਾਸ ਹੋ, ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਰਸਤਾ ਨਹੀਂ ਭਟਕ ਰਹੀ, ਬਲਕਿ ਉਹ ਸਹੀ ਰਸਤੇ ਤੇ ਆ ਰਹੀ ਹੈ ਔਰ ਖੇਡਾਂ ਵੱਲ ਜਿਹੜੀ ਹੈ ਪ੍ਰੇਰਿਤ ਹੋ ਰਹੀ ਹੈ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।